ਪਿੱਛੇ ਹੱਥ। ਜਿਹੜੀ ਮੈਡੀਸਨ ਦੇਣੇ, ਪਰਚੀ ਦੇਣੇ ਕਿ ਉਹ ਆਪਣੇ ਆਪ ਦੇਈ ਜਾਂਦੇ?
ਸਰ ਜੀ, ਜਿੱਦਾਂ ਪਰਚੀ ਤੇ ਵੀ ਆਉਂਦੀ ਸਰ, ਸਿਵਲ ਦੀ ਆਪਾਂ ਨੂੰ ਪਰਚੀ ਆਉਂਦੀ ਆ ਤੇ ਲੋਕਲ ਡਾਕਟਰ ਦੀ ਪਰਚੀ, ਆਪਣੇ ਕੋਲ ਇੱਥੇ ਚਾਰ ਪੰਜ ਡਾਕਟਰ ਹੈਗੇ ਆ, ਉਹਨਾਂ ਦੀ ਪਰਚੀ ਆਉਂਦੀ ਆ। ਆਹ ਦੰਦਾਂ ਵਾਲੇ ਸਾਹਮਣੇ ਡਾਕਟਰ ਸਾਹਿਬ ਹੈਗੇ ਆ, ਇੱਧਰ ਦਿਲਸ਼ਾਨ ਭਾਈ ਨੇ।
ਇਹ ਫੋਟੋ ਖਿੱਚ ਲੈ ਕੇ ਦੀ। ਥੋੜਾ ਸਾਫ ਸਫਾਈ ਕਰ ਲਿਆ ਕਰੋ।
ਗੰਦ ਹੀ ਇੰਨਾ ਬੰਦ ਕਰ ਸਕਦੇ ਹੁਣ। ਹਜੇ ਤਾਂ ਸਰ ਘਟ ਗਿਆ ਵਾ, ਮਸ਼ੀਨਾਂ ਹੀ ਜਾਮ ਕਰਤੀਆਂ ਇੰਨੀ ਮਿੱਟੀ ਇੱਥੇ। ਉਹ ਇੱਧਰ ਕਰਕੇ ਜਾਈ।
ਜਨਾਬ, ਤੁਹਾਡੇ ਕੋਲ ਦਵਾਈਆਂ ਜਿੰਨੀਆਂ ਪਈਆਂ ਨੇ, ਤੁਹਾਡੇ ਕੋਲ ਅੰਦਰੋਂ ਪਰਚੀ ਆਉਂਦੀ ਆ?
ਹਾਂਜੀ, ਹਾਂਜੀ। ਨਹੀਂ।
ਜ਼ਿਲ੍ਹਾ ਜਲੰਧਰ ਦੇ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹੇ ਅੰਦਰ ਨਸ਼ੇ ਦੇ ਖਾਤਮੇ ਲਈ ਸਪੈਸ਼ਲ ਟੀਮਾਂ ਗਠਿਤ ਕੀਤੀਆਂ, ਜਿਹਦੇ ਤਹਿਤ ਅੱਜ ਥਾਣਾ ਮਹਿਤਪੁਰ ਦੇ ਏਰੀਏ 'ਚ ਡਰੱਗ ਇੰਸਪੈਕਟਰ ਲਾਜਵਿੰਦਰ ਸਿੰਘ ਨੂੰ ਨਾਲ ਲੈ ਕੇ ਕਾਫੀ ਮੈਡੀਕਲ ਸਟੋਰਾਂ ਤੇ ਸਰਚ ਕੀਤੀ ਗਈ ਲੋਕਲ ਪੁਲਿਸ ਨਾਲ, ਤੇ ਜਿੱਥੇ ਇਹਨਾਂ ਸਰਚ ਅਭਿਆਨ ਦੌਰਾਨ ਕੋਈ ਵੀ ਇਤਰਾਜ਼ਯੋਗ ਸਮੱਗਰੀ ਤਾਂ ਨਹੀਂ ਮਿਲੀ, ਪਰੰਤੂ ਇਹ ਅਭਿਆਨ ਸਾਡਾ ਜਿਹੜਾ ਸਰਚ ਆਪਰੇਸ਼ਨ ਹੈ ਲਗਾਤਾਰ ਜਾਰੀ ਰਹੂਗਾ, ਤਾਂ ਕਿ ਕੋਈ ਡਰੱਗ ਡੀਲਰ ਜਿਹੜਾ ਮੈਡੀਕਲ ਸ਼ਾਪ ਹੈ ਜਾਂ ਹੋਰ ਕੋਈ ਇਸ ਤਰ੍ਹਾਂ ਦਾ ਗੈਰ ਕਾਨੂੰਨੀ ਧੰਦਾ ਕਰਨ ਵਾਲਾ ਵਿਅਕਤੀ ਨਸ਼ੇ ਜਿਹੜਾ ਪਬਲਿਕ ਨੂੰ ਨਾ ਸੇਲ ਕਰ ਸਕੇ ਤੇ ਨਾਲ ਨਾਲ ਕੋਈ ਬਿਨਾਂ ਪਰਚੀਆਂ ਤੋਂ ਕੋਈ ਦਵਾਈ ਨਾ ਦੇਵੇ। ਅਸੀਂ ਇਹ ਤੁਹਾਡੇ ਜ਼ਰੀਏ ਸਾਰੇ ਪਬਲਿਕ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਜਦੋਂ ਵੀ ਕੋਈ ਉਹਨਾਂ ਦੇ ਧਿਆਨ ਚ ਆਉਂਦਾ ਹੈ ਤੇ ਤੁਰੰਤ ਸਾਡੀ ਲੋਕਲ ਪੁਲਿਸ ਨਾਲ ਸੰਪਰਕ ਕੀਤਾ ਜਾਵੇ, ਤਾਂ ਕਿ ਨਸ਼ਾ ਮੁਕਤ ਪੰਜਾਬ ਕਰਨ ਦੇ ਲਈ ਹਰ ਤਰ੍ਹਾਂ ਉਪਰਾਲੇ ਕੀਤੇ ਜਾ ਸਕਣ। ਧੰਨਵਾਦ।